ਹੈ ਅਸੀਂ ਪੁਸ਼ਟੀ ਨਹੀਂ ਕਰਦੇ।
ਦੱਸੋ। ਦੱਸੋ।
ਦੱਸੋ ਕਾਰਨ, ਕਾਰਨ ਦੱਸੋ।
ਉਹਦਾ ਕਾਰਨ ਇਹ ਹੈ, ਇੱਕ ਮਤਾ ਨੰਬਰ ਸੀ ਦੋ ਸੌ ਬਾਰਾਂ
ਦੋ ਸੌ ਬਾਰਾਂ ਕੱਢੋ ਜੀ।
ਕਿਹੜਾ ਸੀਗਾ ਜੀ? ਦੱਸੋ ਕਿਹੜਾ ਦੋ ਸੌ ਹੈ, ਕਿਹੜਾ ਸੀਗਾ?
ਹਾਂ, ਦੱਸੋ ਜੀ।
ਕਮਲ ਕੁਮਾਰ।
ਕਮਲ ਕੁਮਾਰ ਵਾਲਾ।
ਹਾਂ, ਦੱਸੋ ਦੱਸੋ ਦੱਸੋ।
ਦੱਸੋ ਕੀ ਸੀਗਾ?
ਉਹਦੇ 'ਚ ਮੈਂ ਇਹ ਇਹ ਬੋਲਿਆ ਸੀ ਵੀ ਇਹਦਾ ਹਾਈ ਕੋਰਟ 'ਚ ਮੈਟਰ ਚੱਲਦਾ ਪਿਆ, ਵੀ ਮੇਰੇ ਵੱਲੋਂ ਲਿਖ ਦਿਓ ਵੀ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਹੂੰ
ਠੀਕ ਹੈ ਜੀ, ਇੱਦਾਂ ਹੀ ਲਿਖਾਇਆ
ਠੀਕ ਹੈ।
ਸੁਣੋ, ਪੂਰੀ ਗੱਲ ਤਾਂ ਸੁਣ ਲਓ।
ਆ। ਹਾਂਜੀ ਹਾਂਜੀ, ਦੱਸੋ। ਹਾਂ ਹਾਂ,
ਫਿਰ ਇਹਦੀ ਪ੍ਰੋਸੀਡਿੰਗ ਲੈਣ ਵਾਸਤੇ ਮੈਂ ਬਹੁਤ ਚੱਕਰ ਮਾਰੇ ਤੇ ਮੈਨੂੰ ਨਹੀਂ ਮਿਲੀ।
ਅੱਛਾ ਜੀ,
ਫਿਰ ਮੈਂ ਏਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ, ਈਓ ਸਾਹਿਬ ਨੂੰ ਲਿਖ ਕੇ ਦਿੱਤਾ। ਹੁਣ ਏਜੰਡੇ ਦੇ ਨਾਲ ਇਹ ਮਿਲੀ ਹੈ ਪ੍ਰੋਸੀਡਿੰਗ। ਉਹਦੇ ਵਿੱਚ ਦੇਖਿਆ ਤੇ ਮੇਰਾ ਜੋ ਮੈਂ ਵਿਚਾਰ ਲਿਖਾਏ ਉਹ ਨਹੀਂ ਲਿਖੇ।
ਹੁਣ ਬੇਨਤੀ ਕਰਾਂ।
ਤੁਸੀਂ ਤੁਹਾਡੀ ਗੱਲ ਹੋ ਗਈ ਪੂਰੀ? ਕਰ ਲਈ ਗੱਲ?
ਨਹੀਂ
ਪਹਿਲਾਂ ਪੂਰੀ ਤੇ ਗੱਲ
ਨਹੀਂ ਨਹੀਂ,
ਨਹੀਂ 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 ਨਹੀਂ
ਸੁਣੋ।
ਇੱਕ ਮਿੰਟ ਗੱਲ, ਇੱਕ ਮਿੰਟ ਗੱਲ
ਨਹੀਂ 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 ਨਹੀਂ, ਇੱਕ ਮਿੰਟ, ਨਹੀਂ ਨਹੀਂ,
ਨਹੀਂ ਨਹੀਂ, ਉਹ ਉਹੀ
ਗੱਲ ਇੱਕ
ਉਹ ਕਰ ਲੈਣ
ਉਹੀ ਆਉਣ ਲੱਗੇ, ਕਰਨ ਦਿਓ, ਕਰਨ ਦਿਓ,
ਮਿੰਟ, ਇੱਕ ਮਿੰਟ, ਗੱਲ ਆਉਣ ਲੱਗਾ।
ਤੁਸੀਂ ਤੁਸੀਂ
ਕਰਨ ਦਿਓ।
ਚੇਤਰਾਮ ਰਤਨ ਜੀ ਬੈਠੇ ਆ, ਹਾਊਸ ਸੀਗਾ, ਮੀਡੀਆ ਸੀਗਾ, ਇਹਨਾਂ
ਗੱਲ ਤਾਂ ਸਾਰਾ ਹਾਊਸ ਬੈਠਾ
ਤੁਸੀਂ ਪਹਿਲਾਂ ਕਿਹਾ ਸੀ, ਬਾਅਦ 'ਚ ਤੁਸੀਂ ਮੰਨ ਗਏ ਸੀ ਵੀ ਠੀਕ ਆ,
ਨੇ ਕਿਹਾ ਵੀ ਵੀ ਸਰਬਸੰਮਤੀ ਨਾਲ ਆਪਾਂ ਕਿਸੇ ਦੀ
ਮੰਨ ਗਿਆ ਸੀ ਇੱਥੇ
ਸਰਬਸੰਮਤੀ ਨਾਲ ਤੁਸੀਂ ਪਾਸ ਕਰਾਇਆ।
ਨੌਕਰੀ ਕਰਨੀ। ਇਹ ਬੈਠੇ ਆ, ਦੱਸਣ
ਦੇਖੋ,
ਨਹੀਂ ਨਹੀਂ, ਉਹ ਇੱਕ ਮਿੰਟ ਡਾਕਟਰ ਸਾਹਿਬ,
ਚੇਤਰਾਮ ਰਤਨ ਜੀ।
ਚੈਨਲ ਦੀਆਂ ਰਿਕਾਰਡਿੰਗ ਕੋਲ ਹੋਣਗੀਆਂ।
ਨਹੀਂ ਡਾਕਟਰ ਸਾਹਿਬ, ਮੈਂ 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 ਜਵਾਬ
ਇੱਕ ਮਿੰਟ, ਇੱਕ ਮਿੰਟ ਦੀ
ਤੁਸੀਂ
ਮੈਂ ਜਵਾਬ
ਗੱਲ
ਉਸ ਵੇਲੇ ਸਹਿਮਤੀ ਦੇ ਦਿੱਤੀ ਸੀ
ਉਹ ਨਹੀਂ ਨਹੀਂ
ਤੁਸੀਂ ਬਿਲਕੁਲ ਨਹੀਂ,
ਸਰਬਸੰਮਤੀ ਨਾਲ, ਦਿੱਤੀ ਆ।
ਨਹੀਂ,
ਤੁਸੀਂ ਰਿਕਾਰਡਿੰਗ ਕੱਢ
ਮੈਂ ਨਹੀਂ ਦਿੱਤੀ
ਨਹੀਂ ਨਹੀਂ, ਉਹ ਰਿਕਾਰਡਿੰਗ
ਲਓ ਹੁਣ,
ਜੇ।
ਤੁਸੀਂ ਦੱਸੋ ਜੀ।
ਆਨਲਾਈਨ ਕੱਢ ਲਓ। ਆ ਆ ਮੀਡੀਆ ਦੀਆਂ ਰਿਕਾਰਡਿੰਗਾਂ ਕੱਢ ਲੈਣੀਆਂ
ਆਨਲਾਈਨ ਰਿਕਾਰਡਿੰਗ ਕਰ ਲਓ।
ਮੈਂ ਕਿਹਾ ਜੀ ਬਿਲਕੁਲ ਨਹੀਂ
ਹੁਣੇ ਹੀ।
ਮਾਸੀ ਦਾ ਮੁੰਡਾ ਲੱਗਦਾ ਉਹ ਮੁੰਡਾ।
ਦਿੱਤੀ ਮੇਰਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਮੇਰੀ ਗੱਲ ਸੁਣੋ
ਨਹੀਂ ਨਹੀਂ, ਬਿਲਕੁਲ ਨਹੀਂ ਗੱਲ।
ਮੇਰੀ ਗੱਲ ਤੁਸੀਂ
ਤੁਹਾਡੇ ਤੁਹਾਡੇ ਮੇਰੀ ਸੁਣੋ ਗੱਲ।
ਜੋ ਜੋ ਹੋਇਆ ਸੀ
ਤੁਸੀਂ ਯਾਰ, ਮੈਂ ਤੁਹਾਨੂੰ ਪੁੱਛੇ ਨਹੀਂ,
ਨਹੀਂ ਆਜ ਨਹੀਂ, ਦੋ
ਨਾ ਨਾ, ਤੁਸੀਂ ਕਿਹਾ ਵੀ ਚੇਤਰਾਮ,
ਬਿਲਕੁਲ ਨਹੀਂ।
ਇਹਨਾਂ ਨਹੀਂ,
ਤੁਸੀਂ ਵੀ ਕਿਹਾ ਸੀ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਦੋ ਬੰਦੇ ਉਹਦੇ ਮੁਤਾਬਕ ਕਰਦੇ ਆਪਾਂ।
ਮੁਲਾਜ਼ਮ ਆ, ਜਾਣ ਦਿਓ।
ਤੁਸੀਂ ਉਦੋਂ ਗੱਲ ਹੋਈ ਸੀ, ਚੇਤਰਾਮ ਨੇ ਉੱਠ ਕੇ ਕਿਹਾ ਵੀ ਆਪਾਂ ਸਾਰੇ ਮਤੇ
ਬਿਲਕੁਲ ਸਹੀ ਹੈ। ਨਹੀਂ, ਉਹ
ਯਾਰ ਮੈਂ
ਸਰਬਸੰਮਤੀ ਨਾਲ ਕਰਨੇ, ਤੁਸੀਂ ਕਿਹਾ ਠੀਕ ਹੈ,
ਨਹੀਂ ਨਹੀਂ ਨਹੀਂ,
ਤੁਸੀਂ ਲਿਖਾਇਆ ਨਹੀਂ ਸੀਗਾ ਭਾਟੀਆ ਸਾਹਿਬ, ਮੇਰੀ ਬੇਨਤੀ ਸੁਣੋ।
ਗੱਲ ਖਤਮ ਹੋਈ। ਤੁਸੀਂ ਲਿਖਾਇਆ ਨਹੀਂ ਸੀ ਭਾਟੀਆ ਸਾਹਿਬ,
ਦੇਖੋ,
ਮੇਰੀ ਇੱਕ ਮਿੰਟ ਯਾਰ,
ਏਦਾਂ ਨਹੀਂ, ਇਹ ਗੱਲ ਨਹੀਂ ਹੋ,
ਲਿਖਾਉਣਾ ਤੁਹਾਡਾ ਰਾਈਟ ਆ।
ਰੋਲਾ ਪਾਉਂਦੇ ਆ,
ਨਹੀਂ ਨਹੀਂ, ਰੌਲਾ ਨਹੀਂ ਪਾਉਂਦੇ,
ਰੌਲਾ
ਮੇਰੀ ਗੱਲ ਤਾਂ ਬੋਲ।
ਤੁਹਾਡਾ
ਨਹੀਂ, ਰੌਲਾ ਨਹੀਂ, ਰੌਲਾ
ਪਿਆਰ ਨਾਲ ਕਹਿਣਾ ਪਿਆ, ਬੜੇ ਮਾਣ ਨਾਲ ਸਤਿਕਾਰ ਨਾਲ ਕਹਿਣਾ ਪਿਆ, ਮੇਰਾ ਮੈਂ ਸਹਿਮਤ ਨਹੀਂ ਆ।
ਅਧਿਕਾਰ ਆ। ਨਹੀਂ ਨਹੀਂ, ਤੁਹਾਡਾ ਅਧਿਕਾਰ ਆ। ਨਹੀਂ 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 ਨਹੀਂ, ਅਸੀਂ ਵੀ ਤੁਹਾਨੂੰ ਸਤਿਕਾਰ ਨਾਲ ਕਹਿੰਦੇ ਆ, ਤੁਸੀਂ ਇਹਨਾਂ ਦੀ ਹੈ।
ਨਹੀਂ। ਇਹ ਇਦਾਂ ਤੁਸੀਂ ਦੇਖੋ, ਇਦਾਂ ਬਦਲ ਨਹੀਂ ਸਕਦੇ ਤੁਸੀਂ।
ਮੈਂ ਬਦਲੇ ਨਹੀਂ।
ਨਹੀਂ ਨਹੀਂ,
ਤੁਸੀਂ ਮੀਟਿੰਗ 'ਚ ਬਦਲੇ, ਉਹ ਹੁਣ ਬਦਲ ਰਹੇ ਤੁਸੀਂ।
ਤੁਸੀਂ ਏਦਾਂ ਕਰੋ, ਰਿਕਾਰਡਿੰਗ ਕਢਾ ਲਓ, ਜੇ ਰਿਕਾਰਡਿੰਗ ਹੋਣਗੇ ਦਿੱਤੀਆਂ ਤੁਹਾਡੇ।
ਕਢਾ ਲਓ ਜੀ, ਕਢਾ ਲਓ। ਚਲੋ ਹੁਣੇ ਆਨਲਾਈਨ ਸੁਣਾਉਂਦੇ ਤੁਹਾਨੂੰ, ਹੁਣੇ ਕਢਾ ਦਿੰਦੇ ਆ।
ਚਲੋ ਅਸੀਂ, ਮੇਰੀ ਬੇਨਤੀ ਸੁਣੋ ਚੇਤਰਾਮ ਰਤਨ ਜੀ, ਇੱਕ ਮਿੰਟ, ਤੁਸੀਂ ਦੱਸੋ, ਜਦੋਂ ਇਹ ਗੱਲ ਚੱਲੀ ਸੀਗੀ ਤੁਸੀਂ ਇਹ ਕਿਹਾ ਸੀਗਾ ਵੀ ਅੱਜ ਤਾਈਂ ਆਪਾਂ ਕਿਸੇ ਦਾ ਕੀਤਾ ਨਹੀਂ, ਸਰਬਸੰਮਤੀ ਨਾਲ ਪ੍ਰਮਾਣ ਕਰੋ।
ਮੈਂ ਕਿਹਾ ਜੀ ਤੁਸੀਂ ਗੱਲ ਮੇਰੀ ਸਮਝੇ ਨਹੀਂ।
ਜੇ ਨਹੀਂ ਕਿਹਾ ਤਾਂ ਸਾਨੂੰ ਦੱਸ ਦਿਓ।
ਨਹੀਂ, ਇਹ ਗੱਲ ਦੇਖੋ ਜਿਹੜੀ
ਕਰਾਈ ਆ ਚੇਰ।
ਮੈਂ ਚੇਤਰਮ ਦੀ ਗੱਲ ਨਹੀਂ ਕਰਦਾ,
ਸਰਬ ਨਹੀਂ ਨਹੀਂ
ਕਿਹਾ ਨਹੀਂ ਉਹਨਾਂ
ਮੈਂ ਆਪਣੀ ਗੱਲ ਕਰਦਾ।
ਮਿੰਟ ਜੀ, ਉਹ ਇੱਕ ਮਿੰਟ ਪਰਮ ਜੀ, ਉਹ ਇੱਕ
ਨਹੀਂ ਨਹੀਂ ਨਹੀਂ, ਤੁਸੀਂ ਕਿਹਾ ਸੀਗਾ
ਮੈਂ ਨਹੀਂ ਕਿਹਾ,
ਕਿਸੇ
ਮਿੰਟ ਡਾਕਟਰ ਸਾਹਿਬ, ਇੱਕ
ਏਦਾਂ
ਬਿਲਕੁਲ
ਮੁਲਾਜ਼ਮ ਦੇ ਵਿਰੋਧੀ ਨਹੀਂ
ਮਿੰਟ, ਇੱਕ ਮਿੰਟ ਜੀ,
ਨਹੀਂ ਕਿਹਾ।
ਆਪਾਂ, ਕਿਸੇ ਮੁਲਾਜ਼ਮ ਦੇ ਵਿਰੋਧੀ ਨਹੀਂ।
ਇੱਕ ਮਿੰਟ, ਦੋ ਦੋ ਮਿੰਟ, ਦੋ ਮਿੰਟ ਜੀ, ਦੋ ਮਿੰਟ,
ਇਹ ਗੱਲ ਕਲੀਅਰ ਹੋਈ ਸੀ, ਉਹ ਸਾਰੀ ਸਰਬਸੰਮਤੀ ਕੀਤੀ ਗਈ।
ਔਰ ਕਲੀਅਰ ਹੋਈ ਸੀ, ਸਰਬਸੰਮਤੀ
ਯਾਰ
ਇੱਕ ਮਿੰਟ,
ਨਾ ਹੋਇਆ ਸੀ, ਗਲਤ
ਮੈਂ ਵਿਰੋਧ ਤਾਂ ਕਰਦਾ ਹੀ ਨਹੀਂ,
ਇੱਕ ਮਿੰਟ
ਲਿਖਿਆ ਹੀ ਨਹੀਂ।
ਮੈਂ ਵਿਰੋਧ ਕਰਦਾ ਹੀ ਨਹੀਂ,
ਵਿਰੋਧ ਦੀ
ਭਾਈ, ਹੋਰ ਕੀ ਹੈ
ਮੈਂ ਵਿਰੋਧ ਤਾਂ
ਮਤਲਬ ਹੀ ਨਹੀਂ।
ਉਹ ਗੱਲ ਸਰਬਸੰਮਤੀ ਹੋਈ।
ਮੈਂ ਕਿਹਾ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ, ਇਹ
ਪਿਛਲੀ ਬਿਲਕੁਲ ਨਹੀਂ
ਨਹੀਂ ਨਹੀਂ ਨਹੀਂ ਨਹੀਂ,
ਮੇਰਾ ਰਾਈਟ ਹੈ
ਔਰ
ਕਾਰ
ਔਰ ਮੈਂ ਲਿਖਾਇਆ।
ਰਾਈਟ ਕੀ
ਉਸ ਵੇਲੇ ਕਾਰ
ਮੇਰੀ ਯਾਰ ਮੈਂ ਯਾਰ ਤੁਸੀਂ ਪਹਿਲਾਂ ਬੋਲ ਲਓ, ਮੈਂ ਬਾਅਦ ਚ ਬੋਲ ਲੈਣਾ ਜੀ।
ਲਿਖਾਇਆ ਨਹੀਂ ਤੁਸੀਂ ਬਾਅਦ ਚ, ਤੁਸੀਂ ਕਿਹਾ ਸਰਬਸੰਮਤੀ ਨਾਲ ਕਰਾਇਆ। ਨਹੀਂ,
ਮੇਰੀ ਤੁਸੀਂ ਪੁਆਇੰਟ ਸੁਣਦੇ ਪਏ ਆ। ਮੈਂ ਲਿਖਾਇਆ, ਮੇਰੇ ਕੋਲ ਰਿਕਾਰਡਿੰਗ ਆ, ਮੈਂ ਲਿਖਾਇਆ।
ਚਲੋ ਕੱਢੋ ਰਿਕਾਰਡਿੰਗ, ਚਲੋ ਕੱਢੋ
ਦਿਖਾ ਦਿਓ
ਤੁਸੀਂ
ਜੀ ਰਿਕਾਰਡਿੰਗ,
ਰਿਕਾਰਡਿੰਗ।
ਪਹਿਲਾਂ ਲਿਖੋ ਮੇਰਾ, ਮੈਂ
ਲਿਆਓ ਜੀ ਰਿਕਾਰਡਿੰਗ। ਇਦਾਂ ਨਹੀਂ ਹੁੰਦਾ। ਪਿਛਲੀ ਕਾਰਵਾਈ ਦੀ ਪੁਸ਼ਟੀ ਦਾ ਮਤਲਬ ਇਹ ਹੁੰਦਾ, ਸੁਣ ਲਓ ਜੀ, ਬੇਨਤੀ ਸੁਣ ਲਓ, ਜੋ ਪਿੱਛੇ ਪਾਸ ਹੋਇਆ ਉਹ ਲਿਖਿਆ ਕਿ ਨਹੀਂ ਲਿਖਿਆ ਕਾਰਵਾਈ 'ਚ, ਸਿਰਫ ਇਹੀ ਮਕਸਦ
ਮੈਂ ਨਹੀਂ ਕਰਦਾ ਜੀ।
ਜੇ ਜੇ ਪੁਸ਼ਟੀ ਦਾ ਮਤਲਬ ਇਹ ਹੁੰਦਾ ਜਿਹਦਾ
ਹੁੰਦਾ। ਰਿਕਾਰਡਿੰਗ ਕੱਢ ਲਓ, ਰਿਕਾਰਡਿੰਗ ਕੱਢ ਲਓ, ਆਪਾਂ ਕਰੀਏ ਗੱਲ।
ਰਿਕਾਰਡਿੰਗ ਕੱਢ ਲਓ ਤੁਹਾਡੇ ਇੱਧਰੋਂ।
ਜੇ ਤੁਸੀਂ
ਚਲੋ ਕੱਢੋ ਜੀ,
ਇੱਕ ਮਿੰਟ,
ਲਿਖਾਇਆ ਹੋਊਗਾ।
ਕੱਢੋ ਜੀ ਰਿਕਾਰਡਿੰਗ।
ਤੁਸੀਂ ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਸ਼ਾਂਤੀ ਨਾਲ ਸੁਣੋ।
ਚਲੋ
ਠੀਕ,
ਸਾਡਾ ਦੇਖੋ ਮੁਲਾਜ਼ਮ ਹੀ ਆ, ਜਿੱਦਾਂ ਦਾ ਸਾਡਾ ਦੋ ਹੋਰ ਮੁਲਾਜ਼ਮ ਦੇ ਨਹੀਂ
ਮੈਂ ਕਿਸੇ ਮੁਲਾਜ਼ਮ ਦੇ ਵਿਰੋਧੀ ਨਹੀਂ ਹਾਂ।
ਹੋਰ ਕੀ ਕਰਦੇ ਪਏ ਤੁਸੀਂ?
ਹੋਰ ਵਿਰੋਧ ਕੀ ਹੁੰਦਾ?
ਖਿਲਾਫ ਤਾਂ ਹੋਰ ਕਿਹਦੇ ਆ?
ਤੁਸੀਂ ਜੋ ਮਰਜ਼ੀ ਕਹਿ ਲਓ ਜੀ ਇਹਨੂੰ,
ਦੋ ਮਿੰਟ, ਦੋ ਮਿੰਟ, ਦੋ ਮਿੰਟ।
ਹੋਰ ਕੀ ਕਰਦੇ ਪਏ ਤੁਸੀਂ?
ਮੈਂ ਵਿਰੋਧੀ ਨਹੀਂ ਹਾਂ, ਮੈਂ ਸਿਰਫ ਇੰਨੀ ਗੱਲ ਕਹੀ।
ਜਦੋਂ ਇਸ ਜਗ੍ਹਾ ਤੇ ਚੇਤਰਾਮ ਨੇ ਖੜ ਕੇ ਕਿਹਾ, ਨਹੀਂ ਤੁਹਾਨੂੰ ਰੋਕਿਆ,
ਯਾਰ ਚੇਤਰਾਮ ਦੀ ਗੱਲ, ਮੈਂ ਆਪਣੀ ਗੱਲ ਕਰਦਾ।
ਨਹੀਂ, ਤੁਸੀਂ ਮੰਨੇ, ਤੁਸੀਂ
ਤੁਸੀਂ ਕਿਹਾ ਸਹਿਮਤ ਆ, ਤੁਸੀਂ ਕਿਹਾ
ਕੱਢ ਕੇ
ਸਹਿਮਤ, ਤੁਸੀਂ ਕੀਤੀ ਸਹਿਮਤੀ,
ਸਹਿਮਤ ਆ, ਰਿਕਾਰਡਿੰਗ ਕੱਢੋ।
ਕਿੱਥੇ ਰਿਕਾਰਡਿੰਗ ਦਿਖਾਓ
ਰਿਕਾਰਡ ਕੱਢ ਲਓ।
ਆਹ ਦੇਖੋ ਤਾਂ
ਯਾਰ, ਤੂੰ ਸਾਨੂੰ ਤੇਰੀ ਗੱਲ ਨਹੀਂ ਕਹਿਣਾ।
ਸਹਿਮਤੀ ਹੈ ਯਾਰ, ਘੁਮਾ ਦੀ, ਉਹਦੇ ਵਿੱਚ ਲਿਖੇ ਹੋਈ ਸਹਿਮਤੀ
ਤੂੰ ਤੂੰ ਜੋ ਮਰਜ਼ੀ ਕਹੀ ਜਾ,
ਨਹੀਂ ਨਹੀਂ, ਏਦਾਂ
ਤੇ ਜੋ ਮਰਜ਼ੀ ਤੇਰੇ ਕੱਲੇ ਕੱਲੇ
ਜੋ ਮੈਂ ਬੋਲਿਆ ਮੈਂ ਉਹਦੀ ਗੱਲ ਕਰੂੰ,
ਭਾਟੀਆ ਸਾਹਿਬ, ਆਪਾਂ ਆਪਾਂ ਮੁਲਾਜ਼ਮਾਂ ਦਾ
ਨਹੀਂ ਲਿਖਣਾ
ਮੈਂ ਨਹੀਂ ਕਰਦਾ।
ਕਿਉਂ ਵਿਰੋਧ ਕਰਦੇ ਆ?
ਕੱਲੇ
ਦੇਖੋ, ਮੈਂ
ਅਸੀਂ
ਨਹੀਂ ਨਹੀਂ
ਮੁਲਾਜ਼ਮ
ਮੁਲਾਜ਼ਮ ਵਿਰੋਧੀ ਕਿਉਂ ਬਣਦੇ ਆ?
ਨਹੀਂ, ਕਰੋ ਵਿਰੋਧ,
ਅਸੀਂ ਮੁਲਾਜ਼ਮਾਂ ਦਾ ਵਿਰੋਧ ਕਿਉਂ
ਯਾਰ,
ਕਰੋ ਵਿਰੋਧ, ਸੱਚਾ ਕਰੋ।
ਕਰਦੇ ਆ?
ਅੱਜ ਤੁਸੀਂ ਬਦਲ ਰਹੇ
ਮੁਲਾਜ਼ਮਾਂ ਨੂੰ ਆਪਾਂ ਹਰ ਇੱਕ
ਮੇਰੀ ਗੱਲ ਸੁਣੋ,
ਆ ਗੱਲ ਨੂੰ, ਉਹ ਨਹੀਂ ਗੱਲ ਸਹੀ। ਨਹੀਂ, ਸੱਚਾ ਕਰੋ, ਸਹੀ ਕਰੋ, ਜੋ ਹੋਇਆ ਉਹ
ਮੁਲਾਜ਼ਮਾਂ ਨੂੰ
ਮੀਟ ਮੀਟਿੰਗ ਪਿਆਰ ਨਾਲ ਚੱਲ ਲੈਣ ਦਿਓ, ਏਦਾਂ ਰੌਲਾ ਨਾ ਪਾਓ।
ਕਰੋ। ਨਹੀਂ ਨਹੀਂ, ਪਿਆਰ ਨਾਲ ਤੁਸੀਂ ਤੁਸੀਂ ਗਲਤ ਗੱਲ ਕਰਦੇ।
ਨਹੀਂ, ਮੈਂ ਗਲਤ ਨਹੀਂ ਕਰਦਾ ਪਿਆ, ਮੈਨੂੰ ਰਾਈਟ ਹੈ।
ਤੁਸੀਂ ਤੁਸੀਂ ਸਹਿਮਤੀ ਦੇ ਕੇ ਅੱਜ ਕਹਿੰਦੇ ਜੀ ਇਹ ਆਬਜੈਕਸ਼ਨ ਆ, ਪਿਛਲੀ ਕਾਰਵਾਈ ਦੀ
ਮੈਂ ਮੈਂ ਆਪਣੀ ਜਿਹੜੀ ਗੱਲ,
ਸਰ, ਤੁਸੀਂ ਰਿਕਾਰਡਿੰਗ ਜੇ ਤੁਸੀਂ ਲਿਖਾਇਆ ਹੋਊਗਾ,
ਪੁਸ਼ਟੀ ਨਹੀਂ। ਨਾ, ਇਹ ਗੱਲ ਇਹ ਗੱਲ ਇਹ ਗੱਲ ਤੁਸੀਂ ਬਦਲ ਰਹੇ ਆ।
ਤੁਸੀਂ ਪ੍ਰਧਾਨ ਜੀ ਮੇਰੇ
ਰਿਕਾਰਡਿੰਗ ਲਿਖਾ ਦਿਓ, ਅਸੀਂ ਮੰਨ
ਤੁਸੀਂ
ਵੱਲੋਂ ਲਿਖੋ।
ਲੈਂਦੇ।
ਤੁਸੀਂ ਇਹ ਇਹ ਲਿਖ ਹੀ ਨਹੀਂ ਸਕਦੇ ਪਿਛਲੀ ਕਾਰਵਾਈ ਦੀ ਪੁਸ਼ਟੀ।
ਨਹੀਂ ਲਿਖ ਸਕਦੇ।
ਤਾਂ ਇਹ ਲਾਈਵ ਤਸਵੀਰਾਂ ਤੁਸੀਂ ਪੀ ਬੱਤੀ Nawanshahr ਤੇ ਦੇਖ ਰਹੇ ਹੋ।
ਉਹ ਇਦਾਂ ਨਹੀਂ ਹੁੰਦਾ ਜੀ, ਪਿਛਲੀ ਕਾਰਵਾਈ ਦੀ ਪੁਸ਼ਟੀ ਬਾਰੇ ਜਾਓ ਪੜੋ ਪਹਿਲਾਂ। ਇਦਾਂ ਨਹੀਂ, ਇਦਾਂ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਮੈਂ ਕਾਨੂੰਨ ਦੇ ਮੁਤਾਬਕ ਗੱਲ ਕਰਦਾ ਜੀ।
ਨਹੀਂ, ਭਾਟੀਆ ਸਾਹਿਬ,
ਇੱਕ ਮਿੰਟ, ਜਾਂ ਤਾਂ
ਜੋ ਜੋ ਰਿਕਾਰਡਿੰਗ ਕਰ ਲਓ।
ਮੇਰੀ ਗਲਤੀ ਸੁਣੋ।
ਤੁਸੀਂ ਕਿਹਾ ਵੀ ਰਿਕਾਰਡਿੰਗ ਦਿਖਾ ਦਿਓ, ਦਿਖਾ ਲਓ, ਚਲੋ
ਜਾਂ ਤਾਂ ਕਿਸੇ ਦੀ ਜਾਂ ਤਾਂ ਨਹੀਂ ਨਹੀਂ,
ਨਹੀਂ ਨਹੀਂ,
ਮੈਂ ਰਿਕਾਰਡਿੰਗ
ਜਾਂ ਤਾਂ ਕਿਸੇ ਦੀ, ਇੱਕ ਮਿੰਟ ਯਾਰ, ਬਹਿ ਜਾਓ ਦੋ ਮਿੰਟ, ਕੋਈ ਨਹੀਂ।
ਕੱਢੋ,
ਮੈਂ ਰਿਕਾਰਡਿੰਗ ਤੁਹਾਨੂੰ ਦਿਖਾ ਦੂੰਗਾ ਜੀ,
ਮੈਂ ਕਿਹਾ
ਦਿਖਾਓ ਜੀ।
ਰਿਕਾਰਡਿੰਗ ਜੋ ਬੋਲਿਆ ਵਾ।
ਹੋਊਗੀ, ਮੈਂ ਕਿਹਾ ਲਿਆਓ, ਲਿਆਓ, ਰਿਕਾਰਡਿੰਗ
ਫਿਰ ਲਿਖਣਾ ਤਾਂ ਹੁਣੇ ਆ ਜੀ, ਹੁਣੇ ਹੁਣੇ ਲਿਖਣਾ।
ਫਿਰ ਤੁਸੀਂ ਵਾਅਦਾ ਕਰੋ, ਲਿਖ ਦੋਗੇ?
ਦਿਖਾਓ, ਮੈਂ ਲਿਖ ਦਵਾਂਗੇ
ਹਾਂ,
ਜੋ ਰਿਕਾਰਡਿੰਗ ਦਿਖਾ ਦਿਓ।
ਜੇ ਰਿਕਾਰਡਿੰਗ।
ਇੱਕ ਮਿੰਟ ਲਈ ਮੇਰੀ ਗੱਲ ਸੁਣ ਲਓ, ਮੈਂ ਮੈਂ ਕੋਈ ਲੜਦਾ ਨਹੀਂ ਪਿਆ।
ਹਾਂ ਦੋ। ਨਹੀਂ ਨਹੀਂ, ਅਸੀਂ ਵੀ ਨਹੀਂ ਲੜਦੇ।
ਮੈਂ ਤੁਹਾਨੂੰ ਇਹ ਕਹਿਣਾ, ਮੇਰੀ ਗੱਲ ਤਾਂ ਤੁਸੀਂ ਬੋਲਣ ਨਹੀਂ ਦਿੰਦੇ। ਸਰ, ਮੈਂ ਪ੍ਰਧਾਨ ਜੀ ਨਾਲ ਗੱਲ ਨਹੀਂ ਕਰ ਸਕਦਾ?
ਰਿਕਾਰਡਿੰਗ ਚ ਪ੍ਰੂਵ ਕਰ ਦੋਗੇ, ਲਿਖਣਾ ਚਾਹੀਦਾ।
ਮੈਂ ਪ੍ਰਧਾਨ ਜੀ ਨਾਲ ਗੱਲ ਨਹੀਂ ਕਰ ਸਕਦਾ?
ਕਰੋ ਜੀ, ਕਰੋ।
ਫਿਰ ਮੈਂ ਇਹ ਕਹਿੰਦਾ ਪਿਆ,
ਫਿਰ ਝੂਠੀ ਥੋੜਾ ਕਰੋਗੇ ਤੁਸੀਂ।
ਤੁਸੀਂ ਸਰ ਲਿਖਾ ਦਿਓ, ਮੇਰੀ
ਉਸ ਵੇਲੇ ਸਹਿਮਤੀ ਦਿੱਤੀ, ਅੱਜ ਤੁਸੀਂ
ਉਹ ਯਾਰ ਤੁਸੀਂ
ਬੇਨਤੀ ਸੁਣੋ,
ਇਹ ਗੱਲ ਕਰਦੇ ਆ।
ਕਿਉਂ ਬੋਲਦੇ ਪਏ ਆ?
ਜੇ ਜੇ ਲਿਖਾਇਆ
ਕਿਉਂ ਨਾ ਬੋਲਾਂ ਮੈਂ?
ਮੈਂ ਰੋਂਗ ਆ? ਜੇ ਮੈਂ ਰੋਂਗ, ਮੈਂ ਰੋਂਗ।
ਲਿਖਾਇਆ
ਰੋਂਗ ਹੀ ਆ ਤੁਸੀਂ।
ਆਂਟੀ ਆਪ ਲਿਖਾਇਆ।
ਆਪ ਲਿਖਾਇਆ ਤੁਸੀਂ, ਆਪ ਸਹਿਮਤੀ ਦੇ ਕੇ ਹੁਣ ਤੁਸੀਂ ਬਦਲਦੇ ਪਏ ਆ।
ਉਹ ਨਹੀਂ,
ਤੁਸੀਂ ਕਹਿੰਦੇ ਗੱਲ ਨਾ ਕਰੋ।
ਦੇਖੋ, ਆਪਾਂ ਇੱਕ ਪਾਸੇ
ਪ੍ਰਧਾਨ ਜੀ, ਤੁਸੀਂ
ਉਹਨੇ
ਕਹਿੰਦੇ ਅਸੀਂ ਮੁਲਾਜ਼ਮ
ਬੋਲੋ ਨਹੀਂ, ਮੈਂ ਨਹੀਂ ਬੋਲਣਾ।
ਉਹਨੇ
ਵਿਰੋਧੀ ਨਹੀਂ ਗੇ,
ਠੀਕ ਹੈ ਜੀ, ਨਾ
ਬੰਦ ਕਰਾਤਾ।
ਨੋ, ਤੁਸੀਂ ਮੈਨੂੰ ਬੋਲਣ ਨਹੀਂ ਦਿੰਦੇ।
ਇੱਕ ਪਾਸੇ ਕਹਿੰਦੇ ਮੁਲਾਜ਼ਮ ਵਿਰੋਧੀ ਨਹੀਂ ਗੇ।
ਆ ਇੱਕ ਪਾਸੇ ਸਾਰੇ ਪਾਸੇ ਸਾਰੇ ਸਾਰੀਆਂ ਗੱਲਾਂ ਕਰੀ ਜਾਂਦੇ, ਇੱਧਰ ਵੀ, ਉੱਧਰ ਵੀ, ਇੱਧਰ ਵੀ, ਉੱਧਰ ਵੀ।
ਤੁਸੀਂ ਸ਼ਹਿਰ ਵਿਰੋਧੀ, ਮੁਲਾਜ਼ਮ ਵਿਰੋਧੀ ਹੈਗੇ ਆ। ਨਹੀਂ ਨਹੀਂ, ਹੁਣ ਗੱਲ ਨਹੀਂ ਲਿਖ, ਪੁਸ਼ਟੀ ਚ ਨਹੀਂ ਜੀ ਲਿਖ ਹੋ ਸਕਦਾ
ਮੈਂ ਲਿਖਾ
ਪੁੱਛ ਨਹੀਂ, ਪੁਸ਼ਟੀ 'ਚ ਨਹੀਂ ਲਿਖ ਸਕਦੇ।
ਉਹ। ਨਹੀਂ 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 ਪੁਸ਼ਟੀ ਚ ਨਹੀਂ ਲਿਖ, ਉਹ ਪੁਸ਼ਟੀ ਆ, ਉਹ ਤਾਂ ਪੁਸ਼ਟੀ ਆ।
ਪਿਛਲੀ ਜੋ ਮੀਟਿੰਗ ਪਾਸ ਹੋਈ ਆ ਉਹੀ ਲਿਖਿਆ। ਜੇ ਉਹ ਨਹੀਂ ਲਿਖਿਆ, ਗੱਲ ਕਰੋ। ਇਦਾਂ ਨਹੀਂ ਹੁੰਦਾ, ਕਿਹਾ ਹੀ ਨਹੀਂ।
ਜਦੋਂ ਦੇਖੋ ਮੇਰੀ ਆਹ ਮੀਟਿੰਗ ਚੱਲਣੀ ਆ, ਜਿਹੜਾ ਤੁਸੀਂ ਇਤਰਾਜ਼ ਲਿਖਾਉਣਾ ਉਹ ਲਿਖਿਆ ਜਾਣਾ। ਜੇ ਉਹ ਨਹੀਂ ਲਿਖਦੇ, ਫਿਰ ਤੁਸੀਂ ਪੁਸ਼ਟੀ ਨਹੀਂ ਕਰ ਸਕਦੇ, ਫਿਰ ਨਹੀਂ ਉਹਦੀ ਪੁਸ਼ਟੀ ਕਰ ਸਕਦੇ।
ਪਰ ਪਿਛਲੀ ਕਾਰਵਾਈ ਦੀ ਪੁਸ਼ਟੀ ਥੋੜਾ ਲਿਖਾਉਣਾ, ਤੁਸੀਂ ਗਲਤ ਥੋੜਾ ਲਿਖੋਗੇ।
ਮੈਂ ਜਿਹੜੀ ਗੱਲ ਪੁੱਛਦਾ ਪਿਆ ਜੀ, ਤੁਸੀਂ ਫਿਰ ਮੈਨੂੰ ਕਿਉਂ ਨਹੀਂ ਦਿੱਤੀ ਪ੍ਰੋਸੀਡਿੰਗ ਦੂਜੇ ਦਿਨ? ਮੈਨੂੰ ਏਡੀਸੀ ਦੇ ਥਰੂ ਕਿਉਂ ਮਿਲੀ?
ਉਹ ਅਸੀਂ ਦੇਣੀ ਸੀ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ।
ਇਸੇ ਕਰਕੇ ਨਹੀਂ ਮਿਲੀ ਨਾ। ਮੈਂ ਲਿਖਾਇਆ, ਹਾਈ ਕੋਰਟ 'ਚ ਮੈਟਰ ਚੱਲਦਾ ਪਿਆ, ਇਹ 'ਚ ਲਿਖਿਆ ਜਾਵੇ ਰੂਲਾਂ ਦੇ ਮੁਤਾਬਕ ਕਾਰਵਾਈ ਕੀਤੀ।
ਇੱਕ ਮਿੰਟ, ਮੇਰੀ ਗੱਲ ਸੁਣ। ਇਹਦੇ ਵਿੱਚ ਕਿਹੜਾ, ਇੱਕ ਮਿੰਟ ਜੀ, ਇੱਕ ਮਿੰਟ ਭਾਟੀਆ ਸਾਹਿਬ, ਇੱਕ ਮਿੰਟ। ਪੀਣਾ ਬੰਦਾ ਅਸੀਂ, ਸਾਡਾ ਕਿਆ
ਯਾਰ, ਇੱਕ ਗੱਲ ਸੁਣੋ,
ਆਪਾਂ ਕਿਸੇ ਦੀ ਨੌਕਰੀ ਖੋਹਣ ਆਏ ਆ?
ਲੱਗਦਾ ਉਹ ਜਿਹਦੇ ਲਈ ਅਸੀਂ ਵਕਾਲਤ ਕਰਦੇ ਪਏ ਆ।
ਮੈਂ ਕਿਹੜਾ ਦੁਸ਼ਮਣ ਉਹਦਾ?
ਆਪਾਂ ਕਾਹਨੂੰ ਨੌਕਰੀ ਖੋਹਨੇ ਕਿਸੇ
ਮੈਂ
ਕੱਲ ਕੱਲ
ਦੀ?
ਯਾਰ, ਮੈਂ ਨੌਕਰੀ ਖੋਂਦਾ ਪਿਆ?
ਇੱਕ ਮਿੰਟ, ਕਿਸੇ ਦੀ ਨੌਕਰੀ ਉਹ ਕਿਤੇ
ਨੌਕਰੀ
ਹੋਰ
ਤੁਸੀਂ ਕਿਹੜੀ ਗੱਲ ਕਰਦੇ ਹੋ?
ਖੋਹਣ ਵਾਲੀ ਗੱਲ ਹੀ ਆ, ਹੋਰ ਕੀ ਆ
ਕੀ ਕਰਦੇ ਪਏ?
ਤੁਸੀਂ ਜੋ ਮਰਜ਼ੀ ਕਹੀ ਜਾਓ ਜੀ,
ਇਹ?
ਚਲੋ
ਨਹੀਂ, ਕਿਉਂ ਜੀ ਜਾਓ?
ਤੁਹਾਡਾ ਜੇ ਮਕਸਦ ਹੈ ਮਨ।
ਜੀ, ਇਹ ਨਹੀਂ ਹੋਣਾ, ਤੂੰ ਅੱਗੇ ਗੱਲ ਕਰ।
ਮੇਰੀ ਗੱਲ ਸੁਣੋ ਇੱਕ ਮਿੰਟ,
ਏਜੰਡਾ ਪੜ।
ਅਸੀਂ ਨਹੀਂ
ਐਦਾਂ ਥੋੜਾ ਹੋ ਜਾਣਾ।
ਫੇਰ ਮੁਲਾਜ਼ਮਾਂ ਦੇ ਖਿਲਾਫ ਹੋਣਾ ਨਾ ਹੈ, ਇਹਦੇ ਖਿਲਾਫ ਹੋਣਾ ਨਾ।
ਤੁਸੀਂ ਮੇਰੇ ਨਾਲ ਬਹਿਣਾ ਕਰੋ। ਤੁਸੀਂ ਬੋਲੋ, ਜੇ ਲਿਖਣਾ ਨਹੀਂ
ਕੱਲ ਕੱਲ ਉਹ ਭਾਟੀਆ ਸਾਹਿਬ, ਚੇਤ ਚੇਤ ਰਾਮ ਜੀ ਇੱਥੇ ਖੜੇ ਸੀਗੇ ਨਾ।
ਅਸੀਂ ਨਹੀਂ ਲਿਖਣਾ, ਪੁਸ਼ਟੀ 'ਚ ਨਹੀਂ ਲਿਖਣਾ।
ਉਹ ਛੱਡੋ ਯਾਰ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਦਾ ਪਿਆ।
ਇੱਕ ਮਿੰਟ ਜਾਂ ਤੂੰ ਐਵੇਂ ਗਲਤ ਕਹੀ ਜਾਂਦੇ ਆ। ਤੁਸੀਂ ਹਰੇਕ ਪਾਰਟੀ ਦੇ ਕੋਲ ਨਾ ਪਿਆ।
ਮੈਂ ਮੁਲਾਜ਼ਮ ਦੇ ਖਿਲਾਫ ਨਹੀਂ ਗੱਲ ਕਰਦਾ। ਬੋਲੋ, ਤੁਸੀਂ ਲਿਖਣਾ ਨਹੀਂ।
ਬੋਲੋ, ਇਦਾਂ ਕਿੱਦਾਂ ਲਿਖਿਆ ਜਾਊਗਾ?
ਚੇਤ ਰਾਮ ਜੀ ਖੜੇ ਹੋਏ, ਚੇਤ ਰਾਮ ਜੀ ਨੇ ਖੜੇ ਹੋ ਕੇ ਕਿਹਾ ਕਿ ਮੈਨੂੰ ਤੂੰ ਤੁਹਾਡੇ ਨਾਲ ਕੋਈ ਨਹੀਂ,
ਅਸੀਂ ਕਿਸੇ ਦੀ ਆਪਾਂ ਨੌਕਰੀ,
ਰੋਂਗ ਰੋਂਗ ਗੱਲ ਨਾ ਕਰੋ,
ਤੁ- ਤੁਸੀਂ ਵੀ ਕਹਿ ਮੈਂ ਪਾਸ
ਨਹੀਂ ਨਹੀਂ, ਸੱਚ ਕਰੋ,
ਰੋਂਗ ਗੱਲ ਨਾ ਕਰੋ।
ਜਿੱਦਾਂ ਤੁਸੀਂ ਕਹਿੰਦੇ ਹੈ,
ਸੱਚ ਕਰੋ ਤੁਸੀਂ ਗੱਲ,
ਮੈਂ ਬੋਲਿਆ,
ਤੁਸੀਂ ਐਵੇਂ ਗੱਲਾਂ ਕਰੀ ਜਾਂਦੇ।
ਝੂਠ ਕਿਉਂ ਬੋਲੋਗੇ?
ਇੱਕ ਮਿੰਟ ਜੀ,
ਹਰੇਕ ਗੱਲ ਨੂੰ ਤੁਸੀਂ ਉਸ ਵੇਲੇ ਕਹਿੰਦੇ ਸਾਰੇ ਆਪਣੀ
ਨਹੀਂ ਲਿਖੀ ਜਾਣੀ, ਨਹੀਂ ਲਿਖੀ ਜਾਣੀ ਇਹ। ਉਸ ਵੇਲੇ ਕਹਿੰਦੇ
ਹਾਂ ਹਾਂ,
ਉਹ ਹੈ ਹੀ ਨਹੀਂ, ਮੈਂ ਬੋਲੇ ਨਹੀਂ।
ਨਹੀਂ, ਕੁਲਵੰਤ ਕੌਰ ਮੈਡਮ ਨੇ ਕਹਿੰਦੇ ਚਲੋ ਸਾਰੇ ਯਾਰ ਮੈਂ
ਆਪ ਸਹਿਮਤੀ ਦੇ ਕੇ, ਆਪ ਸਰਬਸੰਮਤੀ ਕਰਕੇ ਅੱਜ ਤੁਸੀਂ ਮੁੱਕਰਦੇ ਆ।
ਬਿਲਕੁਲ ਮੈਂ ਨਹੀਂ ਬੋਲਿਆ। ਮੈਂ ਮੈਂ ਲਿਖਾਇਆ, ਮੈਂ ਲਿਖਾਇਆ,
ਏਦਾਂ ਕਿੱਦਾਂ? ਉਹ ਰਿਕਾਰਡਿੰਗਾਂ ਚੈੱਕ ਕਰ ਲੈਣੀਆਂ ਆਪਾਂ, ਇਹ ਨਹੀਂ।
ਇਹਦਾ ਮਤਲਬ ਤੁਸੀਂ ਮੁਲਾਜ਼ਮ ਵਿਰੋਧੀ ਆ?
ਮੈਂ ਨਹੀਂ।
ਤੁਸੀਂ ਮੁਲਾਜ਼ਮ ਵਿਰੋਧੀ ਆ? ਤੁਸੀਂ ਜੇ ਮੁਲਾਜ਼ਮ ਵਿਰੋਧੀ ਆ ਫਿਰ ਠੀਕ ਆ। ਜੇ ਮੁਲਾਜ਼ਮ ਵਿਰੋਧੀ ਆ ਫਿਰ, ਜੇ ਮੁਲਾਜ਼ਮ ਵਿਰੋਧੀ ਆ।
ਜੇ ਇਹ ਉਹ ਇੱਕ ਮਿੰਟ ਯਾਰ, ਚੁੱਪ ਰਹਿ, ਮੈਨੂੰ ਨਹੀਂ ਬੋਲਣ ਲੱਗਾ।
ਉਹਦੇ ਬਣੀ ਜਾ ਉਹਦੀ ਗੱਲ ਕੱਲੇ ਨਹੀਂ ਕਰਦੇ ਮਾਰ ਸਾਡਾ ਚਮਾਰ ਮੰਨਦੇ
ਵਾਰੀ ਦਾ ਮੇਰਾ ਮਕਸਦ ਇੱਕੋ ਹੀ ਆ।
ਨੌਕਰੀ ਆਪਾਂ ਨੌਕਰੀ
ਤੂੰ ਸਾਡਾ ਚਮਾਰ ਭਾਈ ਆ, ਤਾਂ ਇਸ ਕਰਕੇ ਲੜਾਈ ਤੇਰੇ ਹਰ ਵੇਲੇ ਹਰ ਵੇਲੇ ਤੇਰੇ ਚਮਾਰ ਬਣੀ ਹੁੰਦੇ ਨੂੰ ਹਰ ਵੇਲੇ ਤੂੰ ਸਾਡੀ ਰਾਜੇ ਖਿਲਾਫ ਬੋਲਦਾ ਕਿਉਂ
ਇਹ ਗੱਲ ਤੁਸੀਂ ਕਰ ਇਹ ਗੱਲ ਨਹੀਂ,
ਇੱਕ ਉਸ ਬੰਦੇ ਗਰੀਬ ਨਾਲ ਧੱਕਾ ਕਰਨਾ ਆਉਂਦਾ,
ਬੋਲਦਾ? ਉਹ ਸਾਡਾ ਬਰੋ ਪੀਰ
ਮੈਂ
ਉਹਦਾ ਕੀ
ਤੇ ਪੀਰ
ਕਹਿੰਦਾ ਜੀ ਤੁਸੀਂ ਲਿਖਣਾ ਕੀ
ਕਸੂਰ ਆ? ਮੈਨੂੰ ਇਹ ਦੱਸੋ, ਤਰਸ ਦੇ ਆਧਾਰ ਤੇ ਨੌਕਰੀ ਤੁਸੀਂ ਧੱਕਾ ਕਰਦੇ ਆ, ਹੈ?
ਕਲੀਅਰ ਕੱਟ
ਲਿਖਣਾ ਜੀ।
ਧੱਕਾ ਕਿਸੇ ਗਰੀਬ ਬੰਦੇ ਨੂੰ ਧੱਕਾ
ਨਹੀਂ ਨਹੀਂ ਘੁੰਮਣਾ ਜੀ,
ਸਵਾਲ ਹੀ ਨਹੀਂ ਪੈਦਾ ਹੁੰਦਾ।
ਆਓ ਜੀ ਚੱਲੀਏ ਵਿਰੋਧ,
ਘੁੰਮਣਾ ਜੀ।
ਜਾਓ, ਧੱਕਾ ਨਹੀਂ ਹੋਣ ਦੇਣਾ।
ਸਾਡਾ ਵਿਰੋਧ ਆ, ਸਾਡਾ ਵਿਰੋਧ।
ਤੁਸੀਂ ਮੁਲਾਜ਼ਮ ਦੇ ਵਿਰੋਧੀ ਕਿਉਂ ਆ? ਕਮੇਟੀ ਤਾਂ ਇਹਨਾਂ ਦੀ ਰਹੀ ਤੇ ਅੱਜ ਪ੍ਰਵੀਨ ਭਾਟੀਆ ਜੀ ਦੱਸਣ, ਤੁਹਾਡੇ ਇੱਕ ਕੌਂਸਲਰ ਨੇ ਕਬਜ਼ਾ ਕੀਤਾ ਆ, ਉਹਦਾ ਕਿਰਾਇਆ ਨਹੀਂ ਆ ਰਿਹਾ, ਫਿਰ ਤੁਸੀਂ ਆਪ ਆਪਣੀ ਦੁਕਾਨ ਤੇ ਕਬਜ਼ਾ ਕੀਤਾ ਆ, ਤੁਹਾਨੂੰ ਨੋਟਿਸ ਜਾਰੀ ਹੋਇਆ।
ਇੱਕ ਬੰਦੇ ਦੀ ਗੁੰਡਾਗਰਦੀ ਹੋ ਸਕਦੀ, ਇਕੱਠ ਸਾਰਾ ਰਹਿਣਾ ਨਾਲ ਲਾਓ। ਹਾਂ, ਇੱਕ ਬੰਦੇ ਹੋ ਸਕਦੀ ਗੁੰਡਾਗਰਦੀ, ਆਪਾਂ ਨਾਲ
ਤੁਸੀਂ ਤਾਂ ਲੋਕਾਂ ਦੇ ਆ, ਅਸੀਂ ਕਹਿੰਦੇ ਜੀ ਅਸੀਂ ਸ਼ਹਿਰ ਦੇ ਰਾਖੇ ਆ। ਮੈਨੂੰ ਲੱਗਦਾ ਰਾਖੇ ਕਾਹਦੇ, ਸਭ ਤੋਂ ਵੱਡੇ ਤਾਂ ਗੁਨਾਹਗਾਰ ਤੁਸੀਂ ਆ। ਤੁਸੀਂ ਨਜਾਇਜ਼ ਕਬਜ਼ੇ ਕੀਤੇ ਹੋ ਆ, ਕਿਰਾਇਆ ਤੁਸੀਂ ਨਹੀਂ ਦਿੰਦੇ, ਕਮੇਟੀ ਦੀਆਂ ਦੁਕਾਨਾਂ ਤੁਸੀਂ ਦੱਬ ਲਈਆਂ, ਤੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਸਾਬਤ ਕੀ ਕਰਨਾ ਚਾਹੁੰਦੇ ਆ?
ਮੇਰੀ ਸੁਣ ਲਓ ਪਰਮ ਜੀ, ਮੇਰੀ ਸੁਣੋ ਗੱਲ। ਭਾਟੀਆ ਨੇ ਪਹਿਲਾਂ ਸਾਬਤ ਕਰ ਦਿੱਤਾ ਪਿਛਲੇ ਮੀਟਿੰਗਾਂ ਦਲਿਤ ਵਿਰੋਧੀ, ਠੀਕ ਹੈ ਨਾ? ਅੱਜ ਉਹਨੇ ਸਾਬਤ ਕਰਤਾ ਮੈਂ ਮੁਲਾਜ਼ਮ ਵਿਰੋਧੀ ਆ।
ਬਿਲਕੁਲ ਬਿਲਕੁਲ।
ਮੁਲਾਜ਼ਮ ਵਿਰੋਧੀ ਵੀ ਹੈ।
ਉਹ ਭਰਾਵਾ, ਤੂੰ ਕਿਹਨੂੰ ਰੱਖਣਾ ਚਾਹੁੰਦਾ ਸਾਨੂੰ ਦੱਸ ਦੇ, ਕਿਹਦੇ ਕਿਹਲੇ ਖੁਸ਼ ਕਰਨਾ ਚਾਹੁੰਦਾ ਆ?
ਆਓ ਹੈਲੋ, ਟੇਬਲ ਤੇ ਮਤਾ ਲਿਆਓ, ਇੱਕ ਇੱਕ ਮਤਾ ਲਿਆਓ।
ਇਸ ਕਰਕੇ ਵੀ ਦੋ ਤੇ ਰੰਗ ਖੁਸ਼ ਰੱਖਦਾ, ਮੁਲਾਜ਼ਮਾਂ ਨੂੰ ਵੀ ਚਾਹੀਦਾ।
ਨਿੰਦਾ ਪ੍ਰਸਤਾਵ ਲਿਆਇਆ ਜਾਵੇ ਮੀਟਿੰਗ ਦੇ ਵਿੱਚ, ਜਿਹੜੇ ਐਮਸੀ ਲੋਕਾਂ ਨੂੰ ਦੱਸਣ ਜਾਵੇ ਵੀ ਇਹ ਨਿੰਦਾ
ਉਹਦਾ ਪੂਰਾ ਮਾਨ ਸਤਿਕਾਰ ਇੱਥੇ ਆ ਕੇ ਕਹਿੰਦੇ ਜਿਹੜਾ ਭਾਟੀਆ ਜਿੰਨਾ ਉਹ ਹਾਈਲਾਈਟ ਕਰ ਤੰਗ ਕਰ ਰਿਹਾ।
ਨਹੀਂ ਨਹੀਂ, ਅਸੀਂ ਅਸੀਂ ਨਿੰਦਾ
ਪ੍ਰਸਤਾਵ ਨਿੰਦਾ ਪ੍ਰਸਤਾਵ ਲਿਆਵਾਂਗੇ ਔਰ ਲੋਕਾਂ ਦੇ ਵਿੱਚ ਇਹਨਾਂ ਨੂੰ ਸਾਬਤ ਕਰਾਂਗੇ ਵੀ ਇਹ ਕਿਹੜੇ ਕਹੇ ਜਿਹੇ
ਹਾਂ, ਲਾਈਵ ਤਸਵੀਰਾਂ ਤੁਸੀਂ ਪੀ ਬੱਤੀ Nawanshahr ਚੈਨਲ ਤੇ ਦੇਖ ਰਹੇ ਹੋ।
ਚਲੋ ਚਲੋ ਜੀ, ਹੁਣ ਮੀਟਿੰਗ ਸ਼ੁਰੂ ਕਰੋ, ਆਓ ਬੈਠੋ ਜੀ।
ਬਿਰਤੀ ਦੇ ਲੋਕ ਆ।
ਜਾਓ ਜਾਓ ਹੋ ਗਈ ਆ।
ਜਾਣ ਦੋ, ਅਸੀਂ ਤਾਂ ਜਾਣ ਅਸੀਂ ਪਾਸ ਕਰੀਏ।
ਚਲੋ ਜੀ, ਚੱਲ ਬਈ।
ਗੱਲ ਹੈਗੀ ਐਦਾਂ ਜੀ, ਜਿਹੜੀ ਪਿਛਲੀ ਮੀਟਿੰਗ ਹੋਈ ਸੀ ਉਹਦੇ 'ਚ ਇੱਕ ਮੁਲਾਜ਼ਮ ਰੱਖਿਆ ਗਿਆ ਸੀ। ਦੋ ਸੌ ਬਾਰਾਂ ਨੰਬਰ ਮਤੇ ਦੇ ਵਿੱਚ ਇਤਰਾਜ਼ ਲਿਖਾਇਆ ਸੀ ਮੈਂ ਵੀ ਇਹਦਾ ਕੋ ਹਾਈ ਕੋਰਟ 'ਚ ਕੇਸ ਚੱਲਦਾ ਪਿਆ, ਇਹਦੇ ਇਹਦੇ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ, ਇਹਨੂੰ ਬਹਾਲ ਮਤਲਬ ਬਹਾਲ ਕੀਤਾ ਜਾਵੇ ਨਹੀਂ ਕੀਤਾ ਜਾਵੇ, ਉਹ ਰੂਲ ਦੇ ਮੁਤਾਬਕ ਕੀਤਾ ਜਾਵੇ।
ਇਹ ਉਹ ਦੇਖੋ, ਉਹ ਦੇਖੂਗੀ, ਹਾਈ ਕੋਰਟ ਦੇਖੂਗੀ।
ਹੁਣ ਮੇਰਾ ਕੋਈ ਉਹਦੇ ਨਾਲ ਉਸ ਬੰਦੇ ਨਾਲ ਕੋਈ ਦੁਸ਼ਮਣੀ ਨਹੀਂ। ਲਗਭਗ ਵੀਹ ਮਤੇ ਸੀ ਮੁਲਾਜ਼ਮਾਂ ਦੇ, ਮੈਂ ਤਾਂ ਕਿਸੇ ਦੇ ਵਿਰੋਧ ਕੀਤਾ ਹੀ ਨਹੀਂ। ਮੈਂ ਇਹ ਲਿਖਾਇਆ ਵੀ ਇੱਕ ਹਾਈ ਕੋਰਟ 'ਚ ਕੇਸ ਚੱਲਦਾ, ਇਹ ਤੇ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ। ਉਹਦੀ ਪ੍ਰੋਸੀਡਿੰਗ ਸਾਨੂੰ ਜਦੋਂ ਮਿਲੀ, ਮਿਲੀ ਕਿੱਦਾਂ, ਵੀਹ ਦਿਨ ਮੈਂ ਲਗਾਤਾਰ ਮੰਗਦਾ ਰਿਹਾ। ਫਿਰ ਮੈਂ ਏਡੀਸੀ ਨੂੰ ਲਿਖ ਕੇ ਦਿੱਤਾ ਵੀ ਮੈਨੂੰ ਇਹਦੀ ਪ੍ਰੋਸੀਡਿੰਗ ਨਹੀਂ ਮਿਲੀ, ਕਿਸੇ ਵੀ ਆਪਣਾ ਐਮਸੀ ਨੂੰ ਨਹੀਂ ਮਿਲੀ। ਇਸ ਵਾਰੀ ਜਦੋਂ ਆ ਪਰਸੋਂ ਸਾਨੂੰ ਏਜੰਡਾ ਆਇਆ, ਉਹਦੇ ਨਾਲ ਇਹ ਪ੍ਰੋਸੀਡਿੰਗ ਮਿਲੀ ਹੈ। ਉਹਤੇ ਲਿਖਿਆ ਜਿਹੜਾ ਮੇਰਾ ਮਤਲਬ ਵਿਚਾਰ ਸੀ ਜਾਂ ਮੈਂ ਕਮੈਂਟ ਲਿਖਾਏ ਸੀ ਵੀ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ, ਉਹ ਇਹਨਾਂ ਨੇ ਨਹੀਂ ਲਿਖਿਆ। ਫਿਰ ਇਸ ਕਰਕੇ ਮੈਂ ਉਹਦੀ ਮੀਟਿੰਗ ਦੀ ਪੁਸ਼ਟੀ ਕਿੱਦਾਂ ਕਰ ਦੇਵਾਂ ਜੀ, ਜਦ ਮੇਰਾ ਜੋ ਮੈਂ ਵਿਚਾਰ ਆਪਣੇ ਲਿਖਾਏ ਆ ਲਿਖੇ ਹੀ ਨਹੀਂ ਇਹਨਾਂ ਨੇ। ਹਾਈ ਕੋਰਟ ਦਾ ਮੈਟਰ ਸਿਰਫ ਇੰਨੀ ਗੱਲ ਲਿਖੀ ਮੈਂ ਕਿਹਾ ਵੀ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ। ਮੈਂ ਕੋਈ ਮੁਲਾਜ਼ਮ ਵਿਰੋਧੀ ਹੋ ਗਿਆ? ਜੇ ਮੈਂ ਵੀਹ ਮਤਿਆਂ ਵਿੱਚ ਨਹੀਂ ਬੋਲਿਆ ਤੇ ਇੱਕ ਮਤਾ ਜਿਹੜਾ ਹਾਈ ਕੋਰਟ ਚੱਲਦਾ ਜੀ ਉੱਤੇ ਬੋਲਦਾ, ਕਿਹੜਾ ਗੁਨਾਹ ਕਰ ਲਿਆ ਮੈਂ? ਅੱਜ ਹੁਣ ਸਾਰੇ ਇਕੱਠੇ ਹੋ ਕੇ ਮਤਲਬ ਮਤਲਬ ਮੈਨੂੰ ਕਹਿੰਦੇ ਵੀ ਤੂੰ ਰੋਂਗ ਆ। ਮੇਰੇ ਕੋਲ ਰਿਕਾਰਡਿੰਗ ਹੈ, ਤੁਹਾਡੇ ਵੀ ਮੀਡੀਆ ਦੀ ਰਿਕਾਰਡਿੰਗ ਮੇਰੇ ਕੋਲ, ਜਿਹ 'ਚ ਮੈਂ ਬੋਲਦਾ ਵੀ ਹਾਈ ਕੋਰਟ ਦੇ ਵਿੱਚ ਹੈ। ਅੱਜ ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਵੀ ਮੇਰਾ ਵਿਰੋਧ ਲਿਖ ਲਓ ਵੀ ਮੈਂ ਇਹਦੇ 'ਚ ਨਹੀਂ ਆ। ਜਿਹੜਾ ਮੇਰਾ ਵਿਰੋਧ ਉਹ ਇਹ ਹੈ ਵਿਰੋਧ, ਇਹ ਕਾਪੀ ਤੁਸੀਂ ਲੈ ਸਕਦੇ ਆ ਵੀ ਮੈਂ ਇਹਦੇ 'ਚ ਇੱਕ ਆਹ ਚੀਜ਼ ਲਿਖਾਈ ਸੀ, ਕਿਉਂ ਨਹੀਂ ਲਿਖੀ।
ਇਹ ਕੋਈ ਮਾੜੀ ਗੱਲ ਤਾਂ ਹੈ ਨਹੀਂ। ਹੁਣ ਇੱਕੋ ਹੀ ਗੱਲ ਇਹਨਾਂ ਨੇ ਸਾਰੇ ਨੇ ਫੜ ਲਈ ਹੈ ਵੀ ਲੈ ਵੀ ਜਿਹੜੇ ਕਾਂਗਰਸੀ ਹੈ ਉਹ ਜਿਹੜੇ ਮੁਲਾਜ਼ਮਾਂ ਦੇ ਵਿਰੋਧੀ ਹੈ। ਦੱਸੋ ਇਹ 'ਚ ਵਿਰੋਧ ਕਿਹੜਾ ਮੇਰਾ ਆ ਗਿਆ ਮੁਲਾਜ਼ਮਾਂ ਦੇ ਖਿਲਾਫ? ਗੱਲ ਜਾਇਜ਼ ਕਰੋ, ਇੰਨੀ ਗੱਲ ਰਾਈਟ ਹੈ ਸਾਨੂੰ ਸਾਰਿਆਂ ਨੂੰ ਵੀ ਹਾਈ ਕੋਰਟ 'ਚ ਮੈਟਰ ਹੈ, ਆਪਾਂ ਸਿਰਫ ਦੋ ਅੱਖਰ ਹੀ ਲਿਖਣੇ ਵੀ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ। ਇਹ 'ਚ ਦੱਸੋ ਮੈਂ ਕਿਹੜਾ ਮੁਲਾਜ਼ਮਾਂ ਦੇ ਵਿਰੋਧੀ ਹੋ ਗਿਆ? ਗੱਲ ਉਹ ਕਰੋ ਜਿਹੜੀ ਜਾਇਜ਼ ਹੋਵੇ। ਜੇ ਤੁਸੀਂ ਸਾਰੇ ਹੀ ਇੱਕ ਬੰਦੇ ਨੂੰ ਤੁਸੀਂ ਢਾਹਣ ਦੀ ਕੋਸ਼ਿਸ਼ ਕਰੋਗੇ, ਰੋਲਾ ਪਾ ਕੇ ਮੇਰੀ ਗੱਲ ਨਾ ਬਾਹਰ ਜਾਵੇ ਜਾਂ ਲੋਕਾਂ ਤੱਕ ਨਾ ਜਾਵੇ, ਬਹੁਤ ਮਾੜੀ ਗੱਲ ਆ। ਐਮ ਸੀ ਅਸੀਂ, ਜੇ ਤੁਸੀਂ ਅੱਜ ਆਪਣਾ ਅਸੀਂ ਓਪੋਜੀਸ਼ਨ 'ਚ ਆ ਗਏ ਆ, ਤੁਸੀਂ ਰੂਲਿੰਗ ਪਾਰਟੀ 'ਚ ਆ ਗਏ ਆ, ਪਰ ਸਾਨੂੰ ਇਹ ਥੋੜ੍ਹਾ ਵੀ ਸਾਨੂੰ ਢਾਈ ਦਿਓ, ਮਾਰ ਹੀ ਦਿਓ। ਸਾਨੂੰ ਸਾਨੂੰ ਗੱਲ ਕਰਨ ਦਾ ਤਾਂ ਰਾਈਟ ਹੈਗਾ ਹੀ ਆ। ਅਸੀਂ ਮੀਟਿੰਗ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਸਾਰਿਆਂ ਨੇ ਫੈਸਲਾ ਕੀਤਾ ਵੀ ਅਸੀਂ ਕੋਈ ਮੀਟਿੰਗ 'ਚ ਰੌਲਾ ਨਹੀਂ ਪਾਉਣਾ। ਜਿਹੜੀ ਜਾਇਜ਼ ਗੱਲ ਹੋ ਗਈ ਉਹਦੇ ਨਾਲ ਅਸੀਂ ਜਾਇਜ਼ ਨਾਲ ਹਾਮੀ ਭਰਾਂਗੇ। ਪ੍ਰਧਾਨ ਜੀ ਨੇ ਸਟਾਰਟਿੰਗ ਦੀ ਇੱਕ ਗੱਲ ਕਹੀ ਆ ਵੀ ਮੈਂ ਪਹਿਲੀ ਮੀਟਿੰਗ ਹੈ ਮੇਰੀ, ਤੁਸੀਂ ਸਾਥ ਦਿਓ। ਅਸੀਂ ਸਾਥ ਦੇਣ ਨੂੰ ਤਿਆਰ ਆ। ਬਜਟ ਦਾ ਜਿਹੜਾ ਏਜੰਡਾ ਆਇਆ ਪਹਿਲਾਂ, ਬਜਟ ਦੇ ਵਿੱਚ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਇੱਕ ਦੋ ਗੱਲਾਂ ਸੀਗੀਆਂ ਜਿਹੜੀਆਂ ਸਾਰਿਆਂ ਦੀ ਸਾਂਝੀ ਸੀ ਸ਼ਹਿਰ ਵਾਸਤੇ, ਉਹ ਵੀ ਸਹਿਮਤ ਹੋਏ, ਅਸੀਂ ਵੀ ਸਹਿਮਤ ਹੋਏ। ਅਗਲੀ ਮੀਟਿੰਗ ਦੀ ਤਾਂ ਪੁਸ਼ਟੀ ਨਹੀਂ ਕਰ ਸਕਦੇ ਆਪਾਂ। ਅਸੀਂ ਪੁਸ਼ਟੀ ਕਿੱਦਾਂ ਕਰਦੇ ਜਦ ਮੇਰੇ ਕਮੈਂਟ ਹੀ ਨਹੀਂ ਲਿਖੇ ਇਹਨਾਂ ਨੇ? ਮੈਂ ਤਾਂ ਸਿਰਫ ਇੰਨੀ ਗੱਲ ਕਹਿੰਦਾ, ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ। ਬਾਕੀ ਜੋ ਅੰਦਰ ਹੋਇਆ ਤੁਸੀਂ ਸਾਰੇ ਜਾਣੇ ਟੋਟਲੀ ਜਿੰਨੇ ਵੀ ਬੈਠੇ ਆ ਵੀ ਮੈਂ ਗਲਤ ਆ, ਮੈਂ ਮੁਲਾਜ਼ਮਾਂ ਦੇ ਵਿਰੋਧੀ ਆ, ਮੈਂ ਮੁਲਾਜ਼ਮਾਂ ਦੇ ਵਿਰੋਧੀ ਚ ਕਿਹੜੀ ਮੁਲਾਜ਼ਮਾਂ ਦੇ ਵਿਰੋਧੀ ਗੱਲ ਹੋ ਗਈ ਦੱਸੋ? ਤੁਸੀਂ ਆਪ ਸਿਆਣੇ ਹੋ। Thank you. ਮੈਂ ਬਾਕੀ
ਹਾਂਜੀ ਹਾਂਜੀ।
ਹੱਲ ਹੋ ਜਾਣੀ ਤੁਸੀਂ ਮੀਟਰ ਦੀ ਸਾਨੂੰ ਐਪਲੀਕੇਸ਼ਨ
ਨਹੀਂ, ਮੈਂ ਐਪਲੀਕੇਸ਼ਨ ਦਿੱਤੀ ਹੋਈ ਹੈ। ਨਹੀਂ, ਮੀਟਰ ਦੀ ਐਪਲੀਕੇਸ਼ਨ ਦਿੱਤੀ ਹੋਈ ਹੈ ਚਰਚ ਕਲੋਨੀ ਤੇ ਅੰਬੇਡਕਰ ਕਲੋਨੀ, ਚਰਚ ਕਲੋਨੀ ਨਾਲ ਬਾਅਦ ਅੰਬੇਡਕਰ ਕਲੋਨੀ ਹੈ, ਉੱਥੇ ਬੇਗਮਪੁਰਾ ਨਗਰ ਤੇ ਸੰਤ ਵਿੱਚ ਚਾਰ ਤਾਂ ਹੈਗੇ ਰਤੋ ਚਾਰ
ਅਗਲੀ ਮੀਟਿੰਗ
ਸਾਡਾ ਬੇਗਮਪੁਰਾ ਲਾ ਦਿਓ।
ਲਾ ਦਿਓ ਮੀਟਰ ਯਾਰ।
ਲੰਬਾ ਨਾ ਕਰੋ, ਅਗਲੀ ਮੀਟਿੰਗ 'ਚ ਉੱਥੇ ਮੀਟਰ ਲਾ ਲੈਣਾ, ਨੋਟਿੰਗ ਆ ਜਾਵੇ। ਇਹਨਾਂ ਵੱਲੋਂ ਰਿਕੁਐਸਟ ਲੈ ਲਓ।
ਧੰਨਵਾਦ ਜੀ।
ਅਸੀਂ ਵੀ ਦੇਣੇ, ਸਾਡੇ ਵੀ ਕਹਿੰਦਾ ਉਹ ਕਹਿੰਦਾ ਕਹਿਤਾ।
ਅੱਗੇ ਪ੍ਰਧਾਨ ਜੀ, ਪੰਜ ਪੰਪ ਆਪਰੇਟਰ, ਦੋ ਇਲੈਕਟ੍ਰੀਸ਼ੀਅਨ, ਇੱਕ ਪਲੰਬਰ, ਦੋ ਮਾਲੀ, ਚਾਰ ਹੈਲਪਰ ਦੀ ਸਪਲਾਈ ਚ ਪਤਾ
ਦੇ ਦਿਓ।
ਦੇ ਦਿਓ।
ਤੇ ਇਹਨਾਂ ਨੂੰ ਸਾਨੂੰ ਨੌਲੇਜ ਹੋਣਾ ਚਾਹੀਦਾ ਹੈ ਕਿ ਕਿਹੜੇ ਪੰਪ ਆਪਰੇਟਰ ਆ, ਉਹਨਾਂ ਨੂੰ ਬਾਅਦ
ਆਪ ਨੰਬਰ ਕਿਹੜੇ ਆ? ਬਾਅਦ ਵਿੱਚ ਇੱਕ ਵਾਰੀ ਬੁਲਾ ਲਿਓ ਸਾਰੇ ਸਟਾਫ ਇੱਥੇ ਜਿਨ੍ਹਾਂ ਦਾ ਮਤਾ ਪਿਆ ਨਾ।
ਮਿਲਾ
ਜਿਹੜੇ ਮਾਲੀ ਉਹਨਾਂ ਨੂੰ
ਪ੍ਰਧਾਨ ਜੀ ਨਾਲ ਮੀਟਿੰਗ ਕਰਾ ਦਿਓ, ਕਰਾ ਦੋਗੇ ਜੀ ਪ੍ਰਧਾਨ ਜੀ ਤੁਹਾਡੇ ਨਾਲ। ਚਲੋ ਅੱਗੇ।
ਅੱਗੇ ਜੀ ਸਟਰੀਟ ਲਾਈਟ ਦਾ ਸਮਾਨ।
ਚਾਰ ਸੌ ਲਾਈਟਾਂ ਹੋਰ ਖਰੀਦ।
ਚਾਰ ਸੌ ਲਾਈਟਾਂ ਦੇ
ਜੇਈ ਸਾਹਿਬ, ਇੱਕ ਇਹਦੇ ਵਿੱਚ ਹੋਰ ਪ੍ਰੋਵੀਜ਼ਨ ਰੱਖ ਲਿਓ, ਮੇਰੀ ਬੇਨਤੀ ਸੁਣੋ। ਜਦੋਂ ਗੜ੍ਹਸ਼ੰਕਰ ਮੇਨ ਰੋਡ ਆ, ਦੇਖੋ ਬੱਸ ਸਟੈਂਡ ਤੋਂ ਲੈ ਕੇ ਮਿੰਨੀ ਬਾਈਪਾਸ ਤੱਕ ਉੱਥੇ ਦੂਜੇ ਪੋਲੇ ਹੈ ਨਹੀਂਗੇ, ਲਾਈਟਾਂ ਐਵੇਂ ਚੱਲਵੀਆਂ ਲਾਈਆਂ, ਮੇਨ ਮੇਨ ਰੋਡ ਆ ਉਹ।
ਜੇਈ ਸਾਹਿਬ,
ਉਹਦੇ ਵਿੱਚ ਪ੍ਰੋਵੀਜ਼ਨ ਰੱਖ ਲਿਓ।
ਇਹ ਖਰੀਦਣੀਆਂ ਕਿਹੜੀਆਂ ਆ ਚਾਰ ਸੌ ਲਾਈਟਾਂ? ਐਲਈਡੀ ਵਾਲਿਆਂ ਨੇ ਕਿ ਆਪਾਂ ਜਿਹੜੀਆਂ ਚਲਾਉਂਦੇ ਆ?
ਆਪਣੇ ਤੌਰ ਤੇ।
ਨਹੀਂ, ਇਹ ਕਿੱਥੇ ਲੱਗਣੀਆਂ?
ਸਰ, ਸ਼ਹਿਰ 'ਚ ਐਮਸੀਆਂ ਦੀ ਡਿਮਾਂਡ ਦੇ ਮੁਤਾਬਕ।
ਜਿੱਥੇ ਜਿੱਥੇ
ਚਾਹੀਦੀ ਹੋਊਗੀ।
ਜਿੱਥੇ ਮੰਨ ਲਾ ਜਿਹੜਾ ਉੱਥੇ
ਅਸੀਂ ਅਸੀਂ ਪਹਿਲਾਂ ਕਹਿੰਦੇ ਪ੍ਰੋਵੀਜ਼ਨ ਰੱਖ ਲਿਓ ਕੜਕਣ ਕਰੋੜ ਵਾਲੀ, ਉਹਦੇ ਲਾਈਟਾਂ ਕੋਲ ਹੈ ਹੀ ਨਹੀਂ ਕੋਈ।
ਪਾਸ ਕਰਕੇ ਰੱਖ ਦਿਓ ਟ੍ਰੈਫਿਕ ਲਾਈਟਾਂ ਦਾ ਜੇ ਹੋਊਗਾ।
ਉਹ ਨਹੀਂ, ਇੱਕ ਮਿੰਟ ਬੇਨਤੀ ਸੁਣੋ ਮੇਰੀ, ਬੇਨਤੀ ਸੁਣੋ ਮੇਰੀ। ਦੇਖੋ, ਜਿਹੜੀਆਂ ਟ੍ਰੈਫਿਕ ਲਾਈਟਾਂ ਹੋਣੀਆਂ ਚਾਹੀਦੀਆਂ, ਪਹਿਲਾਂ ਵੀ ਅਸੀਂ ਉਹਦੀ ਮੇਨਟੇਨੈਂਸ ਕਰਾ ਕੇ ਉਹ ਸਤਾਰਾਂ ਲੱਖ ਰੁਪਏ ਦਾ ਆਇਆ, ਜਦ ਕਿ ਹੈ ਤਾਂ ਪੀਡਬਲਯੂਡੀ ਦੀ ਰਿਸਪੌਂਸਿਬਿਲਟੀ ਹੈ।
ਨਹੀਂ ਨਹੀਂ, ਲਾਈਆਂ ਅਸੀਂ।
ਨਹੀਂ ਲਾਈਆਂ ਚਾਹੀਏ।
ਪਹਿਲਾਂ ਲਾ ਕੇ ਹੁਣ ਨਵੀਆਂ ਲੱਗਣੀਆਂ ਭਾਜੀ ਆਲਰੇਡੀ।
ਉਹ ਨਵੀਆਂ ਸਤਾਰਾਂ ਜੇ ਤਾਂ ਮੇਨਟੇਨੈਂਸ ਹੋਵੇ ਅਸੀਂ ਜਦ ਕਿ ਪੀਡਬਲਯੂਡੀ ਦਾ ਹੈ, ਬਣਦਾ ਸਾਡਾ ਤਾਂ ਬਣਦਾ ਹੀ ਨਹੀਂ ਹੈ।
ਪੁਰਾਣੀਆਂ ਤਾਂ ਲੱਗਣੀਆਂ ਨਹੀਂ, ਹੁਣ ਨਵੀਆਂ ਦਾ ਇਹ ਨਵੀਆਂ ਦਾ ਬਣਾਇਆ ਇਹਨਾਂ ਨੇ।
ਕਿੰਨਾ?
ਇਹ ਪੈਂਡਿੰਗ ਨਹੀਂ ਹੈ, ਪੀਡਬਲਯੂਡੀ ਨੂੰ ਦਿਓ ਤੇ ਸਤਾਰਾਂ ਲੱਖ ਰੁਪਏ ਸਾਡਾ।
ਇਹ ਨਵੀਂ ਲਾਈਟ ਲੱਗਣੀ ਆ।
ਨਵੀਆਂ ਲਾਈਟਾਂ ਨਹੀਂ, ਉਹ ਕਿਹਨਾਂ ਦੀਆਂ? ਸਾਡੀ ਬਣਦੀਆਂ ਲਾਈਟਾਂ ਦਾ ਤੇ ਪੀਡਬਲਯੂਡੀ ਦਾ ਕਿਹਦਾ ਆ ਉਹ?
ਰੋਡ ਦਾ ਵੈਸੇ ਉਹਦਾ ਪੀਡਬਲਯੂਡੀ ਦਾ ਹੁਣ ਨਹੀਂ, ਹੁਣ ਡੀ ਨੋਟੀਫਾਈ ਹੋਗਾ ਪੀਡਬਲਯੂਡੀ ਦਾ।
ਨੈਸ਼ਨਲ ਹਾਈਵੇ ਦਾ। ਅਬੇ ਪੀਡਬਲਯੂ।